ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ, ਅੱਗੇ ਨਾਲੋਂ ਬਹੁਤ ਠੀਕ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ? ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਵੀਡੀਓ। ਕਿੰਨੀ ਵਾਰ ਕਹਾਂ ਮੈਂ। ਤੇ ਤੁਸੀਂ ਸੋਚਿਆ ਹੋਊਗਾ ਕਿ ਗਰਾੜਕਾ ਕਾਹਦੇ ਜਾ ਕੇ ਖੜੀ ਹੈ, ਜਿਹੜਾ ਉੱਧਰਲੀ ਸਾਈਡ ਹੈ, ਗਮਲੇ ਗੁਮਲੇ ਜਿੱਥੇ ਪਏ ਆ, ਜਿਹੜਾ ਮੈਂ ਕੱਲ੍ਹ ਧੋਇਆ ਸੀਗਾ ਹਨਾ, ਤੁਸੀਂ ਦੇਖਿਆ ਹੋਊਗਾ ਵਲੌਗ, ਜੇ ਨਹੀਂ ਦੇਖਿਆ ਤਾਂ ਦੇਖ ਲਓ ਜਾ ਕੇ। ਤੇ ਉਧਰ ਨਾ ਮੈਂ ਜਾ ਕੇ ਉਹ ਸਾਫ਼ ਕਰਨਾ ਹੈ, ਮਤਲਬ ਉੱਥੇ ਘਾਹ ਘੂਹ ਜਿਹਾ ਹੋਇਆ ਤੇ ਥੋੜਾ ਜਿਹਾ ਉਹਨੂੰ ਅਹ, ਮਤਲਬ ਨਵੇਂ ਤਰੀਕੇ ਦੇ ਨਾਲ ਬੂਟੇ ਵਾਟਿਆਂ ਨੂੰ ਰੱਖਦੇ ਆ ਗਮਲਿਆਂ ਨੂੰ। ਚਲੋ ਆ ਜਾਓ। ਪਹਿਲੇ ਤਾਂ ਜਿਹੜਾ ਆਹ ਘਾਹ ਜਿਹਾ ਇਹਨੂੰ ਮੈਂ ਕੱਢ ਦੂੰਗੀ, ਕਰਦ ਨਾਲ ਹੀ ਕੱਢ ਦੂੰਗੀ ਇਹ ਵਿੱਚ ਤੋਂ। ਤੇ ਆਹ ਵਾਲਾ ਮੰਜਾ ਉਹ ਸਾਈਡ ਤੇ ਰੱਖ ਦਿੰਦੀ ਹਾਂ, ਬਾਅਦ ਵਿੱਚ ਕੋਠੇ ਤੇ ਚੜਾ ਦਾਂਗੇ,
ਮੈਂ ਲੈ ਜਾਣਾ।
ਤੇ ਤੇ ਨਹੀਂ ਚੜਾ ਹੋਣਾ। ਨਾਲੇ ਦੇਖੀਏ ਸੇਵਕ ਨੇ ਖਾ ਲਿਆ ਮੰਜਾ। ਜੈਸਮੀਨ ਸਾਹਮਣੇ ਲਈ
ਬੂਟੇ ਮੈਂ ਚੜਾ ਲੈਂਦਾ ਖਰਾਬ ਕਰਿਆ ਕਰ।
ਹਰ ਆਹ ਵਿੰਡੋ ਕਿੱਥੇ ਦੀ ਹੈ? ਇਹ ਉੱਧਰ ਦੀ ਹੈ ਨਾ, ਕਿੱਥੇ ਦੀ ਹੈ?
ਇਹਦੇ ਅੱਗੇ ਵੀ ਹੈ ਉਹ ਇੱਕ।
ਅੱਛਾ, ਇਹ ਉੱਧਰ ਦੀ ਵਿੰਡੋ ਹੈ, ਇੱਥੇ ਕੀ ਕਰਦੀ ਆ? ਦੇਖੀ ਕਿੰਨਾ ਸੇਮਕ ਲੱਗਿਆ। ਬਸ ਮੰਜਾ ਤਾਂ ਐਨ ਉਹ ਕਿਸੇ ਕੰਮ ਦਾ ਨਹੀਂ ਰਿਹਾ, ਉਹ ਮੰਜੇ ਨੂੰ ਤਾਂ ਐਨ ਸੇਮਕ ਲੱਗ ਗਈ। ਇਹ ਉੱਧਰ ਦੀ ਹੈ, ਉੱਧਰ ਲਾਵਾਂਗੇ ਫੇਰ ਨਾ ਲੌਬੀ ਦਾ ਹੈ ਕਿ ਪਰਦਾ ਪੁਰਦਾ ਹਟਾ ਕੇ। ਇੰਨੀ ਦੂਰ ਤੇ ਵਲੌਗ ਬਣਾਈ ਜਾਂਦੀ ਹੈ, ਆਵਾਜ਼ ਵੀ ਨਹੀਂ ਆਉਂਦੀ ਹੋਣੀ।
ਲੋ ਮੈਂ ਜ਼ੂਮ ਕਰਤਾ।
ਲੈ ਆਵਾਜ਼ ਥੋੜੀ ਆਉਂਦੀ ਹੋਣੀ। ਪਹਿਲੇ ਤਾਂ ਮੈਂ ਆ ਜਿਹੜਾ ਗਾਇਸ ਗਾਇਸ ਜਿਹੜਾ ਆਹ ਘਾਹ ਹੈ, ਆ ਦੇਖੋ, ਇਹ ਬਰਸਾਤ ਦੇ ਵਿੱਚ ਇਹ ਵਾਲੀਆਂ ਟਾਈਲਾਂ ਵੀ ਨਹੀਂ ਲਵਾਉਣੀਆਂ ਚਾਹੀਦੀਆਂ। ਮੈਂ ਕਿਹਾ ਇਹ ਘਾਹ ਬਹੁਤ ਹੁੰਦਾ, ਬਸ ਬਾਬਾ ਸੁੱਖ ਰੱਖੇ, ਟਾਈਲਾਂ ਅਸੀਂ ਚੇਂਜ ਕਰਾ ਦੇਣੀਆਂ ਆਉਂਦੀਆਂ ਗਰਮੀਆਂ ਨੂੰ, ਆਉਂਦੀ ਬਰਸਾਤ ਨੂੰ। ਦੇਖੀ ਆਹੀ ਬੂਟੇ ਉਹ ਦੇਈ ਜਾਂਦੇ ਅਸੀਂ, ਮੈਂ ਪੱਟ ਕੇ ਸਿੱਟ ਦਿੱਤੀ ਗੱਗੀ।
ਕਿਆ?
ਆਹ ਹੀ ਬੂਟਾ ਹੁੰਦਾ ਉਹ ਲੱਗਿਆ ਵਾ।
ਹਾਂ, ਉਹ ਹਾਂ, ਇਹਦੇ ਪੱਤੇ ਬਸ ਪਤਲੇ ਹੋਣੇ ਨੇ।
ਹਨਾ।
ਆਏ ਹਾਏ, ਇਹ ਬੰਦਿਆਂ ਨੇ ਲੋਕਾਂ ਨੇ ਘਰੇ ਲਾਏ ਨੇ, ਇਹ ਪੱਟ ਪੱਟ ਕੇ ਲਾਏ।
ਹਮ।
ਓ ਓ ਮਾਈ ਗੋਡ।
ਗੱਗੀ ਆਏ ਕਿੰਨਾ ਉਹ ਖੁਰਪੀ ਜੀ ਲਿਆ ਚੱਕ ਕੇ ਦੇ।
ਹਾਂਜੀ। ਆ ਬਈ। ਮਾਂ ਬੜੀ।
ਉਹ ਇਹਦੇ ਨਾਲ
ਲੋ।
ਉਹ ਕਾਂਡੀ ਤੇ।
ਅਬ ਤੇਰੀ ਕਰਨਾ ਚੱਕ ਆ ਗਈ।
ਹਾਂਜੀ ਗਾਈਜ਼, ਇੱਥੇ ਨਾ ਫਿਰ ਹੁਣ ਮੈਂ ਜਦੋਂ ਝਾੜੂ ਵਗੈਰਾ ਲਗਾਉਣਾ, ਮੈਂ ਕਿਹਾ ਚਲੋ ਝਾੜੂ ਦੀ ਆਵਾਜ਼ ਆਉਣ ਲੱਗ ਜਾਣੀ ਹੈ, ਫਿਰ ਮੈਂ ਮਿਊਟ ਲਗਾਤਾ ਸੀਗਾ। ਜਿਹੜੀ ਕਿਆਰੀ ਹੈ ਉਹ ਮੈਂ ਚੰਗੀ ਤਰ੍ਹਾਂ ਜਿਹੜੀ ਹੈਗੀ ਹੈ ਪਹਿਲਾਂ ਉਹਦੇ ਵਿੱਚ ਜਿੰਨਾ ਵੀ ਘਾਹ ਫੂਸ ਲੱਗਿਆ ਹੋਇਆ ਹੈ ਨਾ, ਜਿੱਦਾਂ ਕਿ ਬੂਟਿਆਂ ਦੇ ਪੱਤੇ ਨੇ, ਇਹ ਝਾੜ ਝਾੜ ਕੇ ਵਿੱਚ ਭਰ ਜਾਂਦੀ ਹੈ, ਤਾਂ ਕਰਕੇ ਫਿਰ ਮੈਂ ਸਾਰੇ ਇੱਕ ਵਾਰ ਉਹਦੇ ਨਾਲ ਕਾਂਡੀ ਦੇ ਨਾਲ ਸਾਫ਼ ਕਰ ਲੂੰਗੀ ਔਰ ਜਿਹੜੀ ਮਿੱਟੀ ਹੈ ਉਹਨੂੰ ਐਨ ਪਲੇਨ ਕਰ ਲੂੰਗੀ, ਕਿਉਂਕਿ ਮਿੱਟੀ ਨਾ ਜੈਕ ਪੱਟਦਾ ਰਹਿੰਦਾ, ਕੁੱਤੇ ਛੋਟੇ ਵੀ ਪੱਟਦੇ ਰਹਿੰਦੇ ਨੇ। ਇਸ ਕਰਕੇ ਕਿਆਰੀ ਮੈਂ ਬਿਲਕੁਲ ਸਾਫ਼ ਕਰ ਲਈ ਸੀ। ਪੌੜੀ ਦੇ ਥੱਲੇ ਜਿੱਦਾਂ ਕਿ ਤੁਹਾਨੂੰ ਪਤਾ ਮੰਜਾ ਪਿਆ ਸੀਗਾ, ਉਹ ਮੰਜੇ ਨੂੰ ਨਾ ਜਿੱਦਾਂ ਸਿਉਂਕ ਲੱਗ ਗਈ ਸੀਗੀ, ਉਹਦੇ ਕਰਕੇ ਉਹਦੀ ਮਿੱਟੀ ਮਿੱਟੀ ਹੋਈ ਪਈ ਸੀਗੀ। ਉੱਥੇ ਪਾਵਿਆਂ 'ਚੋਂ ਮਿੱਟੀ ਬਹੁਤ ਨਿਕਲੀ ਹੋਈ ਸੀਗੀ, ਤਾਂ ਕਰਕੇ ਜਿੱਥੇ ਮੰਜਾ ਖੜ੍ਹਾ ਕੀਤਾ ਸੀ ਉੱਥੇ ਮਿੱਟੀ ਸੀਗੀ। ਫਿਰ ਉਹ ਪਹਿਲਾਂ ਤਾਂ ਮੈਂ ਰੜਕਾ ਮਾਰ ਦਿੱਤਾ ਸੀਗਾ। ਵੈਸੇ ਮੈਂ ਕੱਲ੍ਹ ਵਿਹੜਾ ਧੋਤਾ ਸੀਗਾ, ਪਿਛਲੇ ਵਲੋਗ 'ਚ ਮੈਂ ਇਹੀ ਪਾਇਆ ਸੀਗਾ ਕਿ ਮੈਂ ਜਿਹੜਾ ਵਿਹੜਾ ਵੂਹੜਾ ਧੋਇਆ ਸੀਗਾ। ਇਸ ਕਰਕੇ ਫਿਰ ਮੈਨੂੰ ਨਾ ਇੱਕ ਵਾਰ ਹੋਰ ਧੋਣਾ ਪੈਣਾ, ਕਿਉਂਕਿ ਹੁਣ ਆਹ ਖਲਾਰਾ ਜਿਹਾ ਵੀ ਪੈ ਗਿਆ। ਹਲਕਾ ਹਲਕਾ ਧੋ ਲੂੰਗੀ, ਜਿੱਦਾਂ ਕਿ ਇੰਨੀ ਕੁ ਜਗ੍ਹਾ ਇਹ ਧੋਣੀ ਹੈ, ਜ਼ਿਆਦਾ ਨਹੀਂ ਧੋਣਾ, ਕਿਉਂਕਿ ਬਾਕੀ ਤਾਂ ਮੈਂ ਇਹਨੂੰ ਪੂਰਾ ਸਾਫ਼ ਕੀਤਾ ਹੋਇਆ ਹੈਗਾ। ਅਤੇ ਇੱਥੇ ਨਾ ਗੱਗੀ ਬੂਟੇ ਰੱਖਣ ਲੱਗ ਗਿਆ ਸੀ, ਮੈਂ ਝਿੜਕਿਆ, ਮੈਂ ਕਿਹਾ ਤੈਨੂੰ ਅਕਲ ਹੈਗੀ, ਰੱਖ ਇਹਨਾਂ ਨੂੰ ਮੁੜ ਕੇ। ਤਾਂ ਗੱਗੀ ਨੇ ਮੁੜ ਕੇ ਫੇਰ ਉੱਥੇ ਦੁਬਾਰਾ ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਰੱਖ ਦਿੱਤਾ। ਅਤੇ ਇੱਥੇ ਵੇਲ ਲੱਗੀ ਹੋਈ ਹੈ ਤੋਰੀਆਂ ਦੀ, ਹਜੇ ਲੱਗਿਆ ਤਾਂ ਕੁਛ ਨਹੀਂ ਹੈ, ਫੁੱਲ ਫੁੱਲ ਉਤਰਿਆ ਨਹੀਂ ਹੈਗਾ। ਗੱਗੀ ਕਹੀ ਜਾਂਦਾ ਸੀ, ਮੰਮਾ ਪੱਟ ਦੋ, ਕੀ ਖਲਾਰਾ ਪਾਇਆ ਵਾ ਤੁਸੀਂ। ਮੈਂ ਕਿਹਾ ਨਹੀਂ ਪੱਟਣੀ, ਹੈ ਨਾ। ਉਹ ਅਮਰੂਦਾਂ ਦੇ ਬੂਟੇ 'ਤੇ ਚੜ੍ਹ ਗਈ ਵੀ ਹੈ। ਅਤੇ ਇਹ ਸਾਰਾ ਕੂੜਾ ਮੈਂ ਗੱਗੀ ਤੋਂ ਚੁਕਾਤਾ ਸੀਗਾ। ਗੱਗੀ ਮੈਂ ਕਿਹਾ ਬੱਠਲ 'ਚ ਪਾ ਕੇ ਸੁੱਟ ਦੇ, ਤਾਂ ਕਹਿੰਦਾ ਨਹੀਂ ਜੀ, ਮੈਂ ਤਾਂ ਬਾਲਟੀ 'ਚ ਹੀ ਪਾ ਕੇ ਸੁੱਟੂੰਗਾ। ਅਤੇ ਪਹਿਲੇ ਤਾਂ ਸਾਡੀ ਇਹਦੇ ਪਿੱਛੇ ਬਹਿਸ ਹੋਈ ਗਈ। ਫਿਰ ਮੈਂ ਉਹ ਚੱਕ ਲਿਆ ਸੀਗਾ ਦੂਜਾ ਪੈਪ ਦੇ ਨਾਲ ਪੌੜੀ ਦੇ ਥੱਲੇ ਨਾ ਧੋ ਦੂੰਗੀ, ਮੈਂ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ, ਜਿਹਦੇ ਨਾਲ ਸੋਹਣਾ ਲੱਗਣ ਲੱਗ ਜਾਊਗਾ। ਇੱਕ ਵਾਰ ਦੇਖੋ ਹੈ ਨਾ, ਜਿਹੜੀ ਚੀਜ਼ ਗੰਦੀ ਹੈ ਉਹ ਹੁਣ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਕਿੱਦਾਂ ਸਾਫ਼ ਹੋਣੀ ਹੈ। ਰੜਕੇ ਦੇ ਨਾਲ ਇੰਨਾ ਨਹੀਂ ਮਿੱਟੀ ਉਹ ਉਤਰੀ ਸੀਗੀ, ਇਹ ਨਾ ਧੋ ਕੇ ਹੀ ਜਿਹੜੀ ਹੈਗੀ ਆ ਸਾਫ਼ ਹੋਣੀ ਸੀਗੀ। ਫਿਰ ਇਸ ਕਰਕੇ ਮੈਨੂੰ ਧੋਣਾ ਹੀ ਪਿਆ, ਪਰ ਮੈਂ ਜ਼ਿਆਦਾ ਨਹੀਂ ਧੋਤਾ, ਜ਼ਿਆਦਾ ਪਾਣੀ ਨਹੀਂ ਖਰਾਬ ਕੀਤਾ, ਬਸ ਹਲਕਾ ਹਲਕਾ। ਤੁਹਾਨੂੰ ਪਤਾ ਪੈਪ ਦਾ ਪ੍ਰੈਸ਼ਰ ਤੇਜ਼ ਸੀਗਾ ਅਤੇ ਟੈਂਕੀ ਭਰੀ ਹੋਈ ਆ ਪਾਣੀ ਦੀ, ਹੈ ਨਾ, ਇਸ ਕਰਕੇ ਫਿਰ ਮੈਂ ਇਹ ਸਾਰਾ ਹੀ ਨਾਲੇ ਸਾਫ਼ ਹੋ ਗਿਆ, ਨਾਲੇ ਸੋਹਣਾ ਲੱਗਦਾ ਹੈ ਨਾ। ਫਿਰ ਮੈਂ ਲੱਗ ਗਈ ਸੀ ਬੂਟੇ ਜਿਹੜੇ ਰੱਖਣ। ਹੁਣ ਮੈਂ ਐਵੇਂ ਬੂਟੇ ਰੱਖੇ ਨੇ, ਪਹਿਲੇ ਮੈਂ ਰੱਖ ਕੇ ਦੇਖਦੀ ਸੀਗੀ ਵੀ ਸੋਹਣੇ ਵੀ ਲੱਗਦੇ ਆ, ਬਹੁਤ ਹੀ ਸੋਹਣੇ ਲੱਗ ਮੈਨੂੰ ਤਾਂ ਮਤਲਬ ਬਹੁਤ ਸੋਹਣੇ ਲੱਗੇ ਸੀਗੇ। ਤੁਸੀਂ ਵੀ ਹੈ ਨਾ ਦੱਸਿਓ ਵੀ ਕਿੱਦਾਂ ਦੇ ਲੱਗਦੇ ਆ, ਕਿੱਦਾਂ ਦੇ ਨਹੀਂ।
ਅਤੇ ਜਿਹੜੇ ਮੈਨੂੰ ਗਲਤ ਕਮੈਂਟ ਕਰਦੇ ਨੇ ਹੈ ਨਾ, ਵੀ ਫਲਾਨੇ ਨੂੰ ਕਹਿ ਤਾ, ਧੜੰਗੇ ਨੂੰ ਕਹਿ, ਮੈਂ ਜਿੱਦਾਂ ਦਾ ਮਰਜ਼ੀ ਜੋ ਮਰਜ਼ੀ ਲਿਖੀ ਜਾਵਾਂ, ਮੇਰਾ ਬਲੌਗ ਹੈ ਹੈ ਨਾ, ਵੀ ਤੁਸੀਂ ਕਾਹਨੂੰ ਮੈਨੂੰ ਇੱਦਾਂ ਉਹ ਕਰਦੇ, ਡੀਮੋਟੀਵੇਟ ਕਰਦੇ ਰਹਿੰਦੇ ਹੋ ਹਰ ਟਾਈਮ। ਇੱਦਾਂ ਨਹੀਂ ਕਿਸੇ ਨੂੰ ਡੀਮੋਟੀਵੇਟ ਕਰੀਦਾ ਹੁੰਦਾ, ਸੋਹਣੇ ਸੋਹਣੇ ਕਮੈਂਟ ਕਰੀਦੇ ਹੁੰਦੇ ਆ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਮੈਨੂੰ ਦੱਸਿਓ ਕਿ ਆਹ ਕਿੱਦਾਂ ਦਾ ਲੱਗਦਾ ਪਿਆ। ਪਹਿਲੇ ਨਾ ਮੈਂ ਆਹ ਵਾਲਾ ਜਿਹੜਾ ਉਹ ਜਵਾਨ ਦਾ ਨਹੀਂ ਹੁੰਦਾ ਬੂਟਾ, ਉਹ ਰੱਖਿਆ ਸੀਗਾ ਅਤੇ ਉਹ ਸੋਹਣਾ ਜਿਹਾ ਨਹੀਂ ਲੱਗਿਆ, ਫਿਰ ਮੈਂ ਉਹਨੂੰ ਉੱਥੇ ਰੱਖ ਕੇ ਬੜਾ ਬੂਟਾ ਰੱਖਿਆ ਸੀ ਉੱਥੇ। ਗਮਲੇ ਥੋੜ੍ਹੇ ਜਿਹੇ ਭੀੜੇ ਭੀੜੇ ਨੇ ਇੱਥੇ ਜਿਹੜੇ ਇੱਧਰਲੀ ਸਾਈਡ ਪਏ ਨੇ, ਫਿਰ ਇਹ ਵੀ ਮੈਨੂੰ ਐ ਕਿ ਖੁੱਲ੍ਹੇ ਕਰਦਾ, ਫਿਰ ਮੈਨੂੰ ਇਹ ਹੁੰਦਾ ਵੀ ਜੈਕ ਖਰਾਬ ਕਰ ਦਿੰਦਾ, ਇਸ ਕਰਕੇ ਇੱਥੇ ਹੀ ਪਏ ਰਹਿਣ ਦੇਵਾਂਗੇ ਇਹਨਾਂ ਨੂੰ।
ਵਧੀਆ ਨੀ ਲੱਗ ਰਿਹਾ ਇਹ।
ਅਤੇ ਬਹੁਤ ਸੋਹਣਾ, ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਸੀਗੇ ਇੱਦਾਂ। ਗੱਗੀ ਕਦੇ ਉੱਪਰ ਚਲੇ ਜਾਂਦਾ ਸੀ, ਕਦੇ ਥੱਲੇ ਆ ਜਾਂਦਾ ਸੀ। ਮੈਨੂੰ ਗੱਗੀ ਤੋਂ ਹੀ ਗੁੱਸਾ ਆਈ ਜਾਂਦਾ ਸੀਗਾ। ਮੈਂ ਕਿਹਾ ਕੋਈ ਤੂੰ ਕੰਮ ਤਾਂ ਕੋਈ ਕਰਾਉਂਦਾ ਨਹੀਂ ਹੈਗਾ, ਉੱਪਰ ਥੱਲੇ ਚੜ੍ਹੀ ਜਾਂਦਾ ਹੈ ਨਾ। ਦੇਖੋ ਹੈ ਨਾ, ਇੱਕ ਔਰਤ ਦੇ ਹੱਥ 'ਚ ਹੁੰਦਾ ਆਪਣੇ ਘਰ ਨੂੰ ਕਿੱਦਾਂ ਰੱਖਣਾ, ਕਿੱਦਾਂ ਨਹੀਂ, ਸਵਰਗ ਬਣਾ ਕੇ ਰੱਖਣਾ ਹੈ ਜਾਂ ਫਿਰ ਊਈਂ ਹੈ ਨਾ। ਅਤੇ ਔਰਤ ਦੇ ਹੱਥ 'ਚ ਹੀ ਹੁੰਦਾ ਸਾਰਾ ਘਰ, ਆਪਣੇ ਘਰ ਨੂੰ ਸੋਹਣਾ ਬਣਾ ਲਏ ਚਾਹੇ ਗੰਦਾ ਬਣਾ ਲਓ। ਅਤੇ ਮੈਂ ਪੂਰੀ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੇਰਾ ਘਰ ਬਹੁਤ ਸੋਹਣਾ ਲੱਗੇ। ਬਾਕੀ ਤੁਹਾਨੂੰ ਪਤਾ ਹੀ ਹੈ ਬੱਚਿਆਂ ਵਾਲੇ ਘਰ ਦੇ ਵਿੱਚ ਖਿਲਾਰਾ ਤਾਂ ਪੈ ਹੀ ਜਾਂਦਾ ਹੈ ਨਾ, ਬੱਚੇ ਕਿਉਂਕਿ ਹਰੇਕ ਚੀਜ਼ ਜਗ੍ਹਾ 'ਤੇ ਨਹੀਂ ਰਹਿਣ ਦਿੰਦੇ, ਗੰਦ ਪਾਉਂਦੇ ਹੀ ਰਹਿੰਦੇ ਨੇ। ਤਾਂ ਕਰਕੇ ਫਿਰ ਇੱਥੇ ਗੱਗੀ ਪਤਾ ਨਹੀਂ ਜੈਕ ਨੂੰ ਲੈ ਕੇ ਚੱਲਿਆ ਸੀ।
ਆ ਤਾਂ ਬਹੁਤ ਵਧੀਆ ਲੱਗਦਾ। ਕਿਹੜਾ ਨਹੀਂ ਵਧੀਆ ਲੱਗਦਾ?
ਮੈਂ ਡਾਂਟਦੀ ਪਈ ਸੀ ਗੱਗੀ ਨੂੰ, ਮੈਂ ਕਿਹਾ ਤੈਨੂੰ ਜਮਾਂ ਅਕਲ ਨਹੀਂ ਹੈਗੀ, ਤੂੰ ਵਿੱਚ ਟਪੂਸੀਆਂ ਮਾਰੀ ਜਾਂਦਾ ਬਾਂਦਰ ਦੇ ਵਾਂਗਣ।
ਇੰਨਾ ਵਧੀਆ ਲੱਗ ਰਿਹਾ।
ਇਹਨੇ ਮੇਰੇ ਤੇ ਸੱਚੀ ਚਪੇੜਾਂ ਖਾ ਲੈਣੀਆਂ ਕਿਸੇ ਕੁੱਟ ਦੇਣਾ, ਮੈਨੂੰ ਗੁੱਸਾ ਬਹੁਤ ਆਉਂਦਾ ਹੁੰਦਾ ਇਹ 'ਤੇ, ਸ਼ਰਾਰਤੀ ਹੈ ਨਾ ਬਹੁਤ ਜ਼ਿਆਦਾ। ਅਤੇ ਬੂ ਜੀ ਤਾਂ ਮੇਰਾ ਕਰਦਾ ਹੁੰਦਾ ਇਹ ਬੂਥਾ ਭੰਨਦਾ ਇੱਕ ਵਾਰ।
ਵੀਡੀਓ ਚੱਲ ਰਹੀ ਹੈ।
ਗਾਈਸ ਤੁਸੀਂ ਦੱਸਿਓ ਕਿ ਆਹ ਵਾਲੇ ਜਿਹੜੇ ਬੂਟੇ ਹੈ ਇੱਦਾਂ ਸੋਹਣੇ ਲੱਗਦੇ ਨੇ, ਦੇਖ ਕੇ ਦੱਸਿਓ। ਮੈਨੂੰ ਨਾ ਜ਼ਿਆਦਾ ਨੇੜੇ ਨੇੜੇ ਜਿਹੇ ਲੱਗੀ ਜਾਂਦੇ ਨੇ, ਜੇ ਇਹਨਾਂ ਨੂੰ ਉੱਧਰ ਰੱਖਦੇ ਆ ਤਾਂ ਕੁੱਤਾ ਖਰਾਬ ਕਰ ਦਿੰਦਾ, ਇਸ ਕਰਕੇ ਫਿਰ ਮੈਂ ਇਹ ਵਾਲੇ ਇੱਥੇ ਰੱਖੇ ਹੋਏ ਨੇ। ਤੇ ਦੇਖਦੇ ਆ ਕੁੱਤੇ ਨੂੰ ਬੰਨ੍ਹ ਕੇ ਰੱਖਣ ਦੀ ਆਦਤ ਪਾਉਂਦੇ ਆ, ਫਿਰ ਬੰਨ੍ਹ ਕੇ ਰੱਖਿਆ ਕਰਾਂਗੇ। ਉੱਦਾਂ ਤੁਸੀਂ ਦੇਖ ਕੇ ਦੱਸਿਓ ਵੀ ਇੱਦਾਂ ਠੀਕ ਲੱਗਦੇ। ਤੇ ਆਹ ਨਾ ਮੈਂ ਇਹਨਾਂ ਨੂੰ ਕਹੂੰਗੀ ਬੂਟਾ ਨਾ ਇੱਦਾਂ ਬਣਵਾ ਦੇਵਾਂ ਉੱਪਰ ਨੂੰ, ਥੱਲੇ ਲੰਘ ਹੀ ਜਾਂਦਾ। ਭਾਜੀ ਦਾ ਬੇਟਾ ਆਊਗਾ ਨਾ ਗੌਰੀ, ਉਹ ਤੇ ਬਣਵਾਉਂਗੀ, ਇਹਨੂੰ ਕਹਿਣਾ ਇਹ ਉੱਪਰ ਨੂੰ ਬੰਨ੍ਹ ਦੇ। ਸਾਰਾ ਹੀ ਘਰ ਇਹ ਨਹੀਂ ਕੀਤਾ ਪਿਆ। ਹੁਣ ਮੈਂ ਕੱਟਣ ਲੱਗੀ ਹਾਂ ਸਬਜ਼ੀ, ਤੇ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ ਜਿੰਨਾ ਕਿ ਮੈਂ ਬਣਾਉਂਗੀ, ਠੀਕ ਹੈ ਜੀ। ਤੇ ਚਲੋ ਚੱਲੀਏ ਅੰਦਰ ਨੂੰ। ਗਾਇਸ ਹੁਣ ਨਾ ਮੈਂ ਗੱਗੀ ਆ ਦੇਖੀ ਵੀਡੀਓ ਬਣਦੀ ਪਈ,
ਹਾਂਜੀ।
ਮੈਂ ਆਉਂਦੀ ਪਈ ਹਾਂ।
ਹਾਂਜੀ।
ਗਾਈਜ਼, ਮੈਂ ਇੱਧਰ ਆ ਗਈ ਸੀਗੀ ਤੇ ਈਵਨਿੰਗ ਦਾ ਟਾਈਮ ਹੋਇਆ ਪਿਆ ਹੈ ਨਾ, ਸਬਜ਼ੀ ਵੀ ਨਹੀਂ ਹੈਗੀ ਅੱਜ ਕੋਈ। ਮੈਂ ਕਿਹਾ ਚਲੋ ਤੋਰੀਆਂ ਪਈਆਂ ਸੀਗੀਆਂ, ਇਹੀ ਬਣਾ ਲੈਂਦੀ ਆ। ਇਹ ਲਿਆਏ ਸੀਗੇ ਤੋਰੀਆਂ, ਸਬਜ਼ੀ ਤਾਂ ਵਧੀਆ। ਗਾਈਜ਼, ਕਿੰਨੇ ਦਿਨਾਂ ਤੋਂ ਨਾ ਮੈਂ ਪਸ਼ੂਆਂ ਵੱਲ ਵੀ ਨਹੀਂ ਗਈ, ਮੈਂ ਕਿਹਾ ਚਲੋ ਪਸ਼ੂਆਂ ਵੱਲ ਗੇੜਾ ਮਾਰ ਆਉਂਦੇ ਆ। ਨਾਲੇ ਮੈਂ ਤੁਹਾਨੂੰ ਦੱਸਦੀ ਆ, ਅਸੀਂ ਜਿਹੜੀ ਗਾਂ ਸੀਗੀ ਵੇਚ ਦਿੱਤੀ ਸੀ ਤੇ ਮੈਂ ਵੀਡੀਓ ਵੀ ਪਾਈ ਸੀਗੀ, ਉਹ ਪੰਜਾਹ ਹਜ਼ਾਰ ਦੀ ਵਿਕ ਗਈ। ਦੇਖ ਲਓ, ਬੈਠੀਆਂ ਨੇ ਆਰਾਮ ਨਾਲ। ਜਸ਼ਨ ਸਾਹਮਣੇ ਹੀ ਨਹੀਂ ਜਾਵੇ। ਤੂੜੀ ਬਸ ਆਹ ਵਾਲੀ ਰਹਿ ਗਈ, ਇੱਧਰ ਦੀ ਇੱਧਰ ਪਈ ਸੀਗੀ ਜਿਹੜੀ, ਉਹ ਸਾਰੀ ਖਤਮ ਹੋ ਗਈ ਤੂੜੀ। ਆਹ ਵਾਲੀ ਜਿਹੜੀ ਬੇਲ ਹੈ ਇੱਥੇ ਨੂੰ ਚੜਾਈ ਹੈ, ਇਹ ਨਾ ਪਰਲੀ ਸਾਈਡ ਬੀ ਸਿੱਟੇ ਹੋਏ ਸੀਗੇ, ਫਿਰ ਇਹ ਬੇਲ ਅਸੀਂ ਇੱਧਰ ਨੂੰ ਚੜਾ ਲਈ। ਹਜੇ ਲੱਗਦਾ ਲੁੱਗਦਾ ਕੁਛ ਨਹੀਂ, ਮੈਨੂੰ ਲੱਗਦਾ ਸਿਆਲ 'ਚ ਹੀ ਲੱਗੂਗਾ। ਤੇ ਗੋਹਾ ਤਾਂ ਬਾਅਦ ਵਿੱਚ ਹੀ ਉਠਾਉਂਗੀ, ਮੈਂ ਵਜਨ ਕਰਕੇ ਆਈ।
जी, हमारी बच्ची का पटा देखें।